ਮੱਤੀ ਦੀ ਅੰਜੀਲ ਉਹਦੀ ਪਹਿਲੀ ਦੀ ਅਠਾਰਾਂ ਆਇਤ ਦੇ ਵਿੱਚ ਲਿਖਿਆ, ਯਿਸੂ ਮਸੀਹ ਦੀ ਮਾਤਾ ਮਰੀਅਮ ਸੀ। ਯਿਸੂ ਮਸੀਹ ਦਾ ਜਨਮ ਇਸ ਤਰ੍ਹਾਂ ਹੋਇਆ, ਮਰੀਅਮ ਦੀ ਕੁੜਮਾਈ ਯੂਸਫ ਦੇ ਨਾਲ ਹੋਈ, ਪਰ ਵਿਆਹ ਤੋਂ ਪਹਿਲਾਂ ਹੀ ਮਰੀਅਮ ਨੇ ਮਰੀਅਮ ਨੇ ਦੇਖਿਆ ਕਿ ਉਹ ਗਰਭਵਤੀ ਹੈ। ਮਰੀਅਮ ਮਰੀਅਮ ਪਵਿੱਤਰ ਆਤਮਾ ਦੀ ਸ਼ਕਤੀ ਦੇ ਨਾਲ ਗਰਭਵਤੀ ਹੋਈ ਸੀ। ਮਰੀਅਮ ਸੋਚ ਰਹੀ ਸੀ, ਮੈਂ ਕਿਵੇਂ ਗਰਭਵਤੀ ਹੋ ਗਈ? ਤਾਂ ਪਵਿੱਤਰ ਆਤਮਾ ਦੇ ਨਾਲ ਪ੍ਰਭੂ ਯਿਸੂ ਮਸੀਹ ਨੇ ਉਸ ਨੂੰ ਗਰਭਵਤੀ ਕਰਿਆ ਸੀਗਾ। ਤੇ ਉੱਨੀ ਆਇਤ ਦੇ ਵਿੱਚ ਲਿਖਿਆ, ਮਰੀਅਮ ਦਾ ਪਤੀ ਯੂਸਫ ਮਰ ਇੱਕ ਚੰਗਾ ਮਨੁੱਖ ਸੀ। ਉਹ ਇਹ ਨਹੀਂ ਚਾਹੁੰਦਾ ਸੀ ਕਿ ਉਹ ਮਰੀਅਮ ਨੂੰ ਲੋਕਾਂ ਸਾਹਮਣੇ ਕਲੰਕਣੀ ਪ੍ਰਗਟ ਕਰੇ, ਤਾਂ ਉਸ ਨੇ ਉਸ ਉਸ ਨੂੰ ਚੁੱਪ ਚਪੀਤੇ ਛੱਡਣ ਦਾ ਛੱਡ ਦੇਣ ਦੀ ਸੋਚੀ। ਯੂਸਫ ਮਰੀਅਮ ਨੂੰ ਚੁੱਪ ਚਪੀਤੇ, ਵੀ ਲੋਕਾਂ ਨੂੰ ਪਤਾ ਨਾ ਲੱਗੇ ਵੀ ਮੈਂ ਮਰੀਅਮ ਨੂੰ ਚੁੱਪ ਚਪੀਤੇ ਛੱਡ ਦਿਆਂਗਾ। ਉਹ ਸੋਚ ਹੀ ਰੱਖ ਰਿਹਾ ਸੀਗਾ ਕਿ ਮੈਂ ਮਰੀਅਮ ਨੂੰ ਚੁੱਪ ਚਪੀਤੇ ਕੀ ਕਰ ਦੂੰ, ਛੱਡ ਦੂੰਗਾ, ਵੀ ਮੈਂ ਇਹਨੂੰ ਕਲੰਕਣੀ ਨਾ ਕਹਿੰਦਾ ਸਾਬਤ ਕਰਾਂ। ਯੂਸਫ ਕਹਿੰਦਾ ਲੋਕਾਂ ਦੇ ਸਾਹਮਣੇ, ਕਹਿੰਦਾ ਮੈਂ ਇਹਨੂੰ ਕਲੰਕਣੀ ਨਾ ਸਾਬਤ ਕਰਾਂ, ਕਹਿੰਦਾ ਮੈਂ ਇਹਨੂੰ ਕੀ ਕਰ ਦਾਂਗਾ, ਚੁੱਪ ਚਪੀਤੇ ਕਹਿੰਦਾ ਕੀ ਕਰ ਦੂੰ, ਕਹਿੰਦਾ ਛੱਡ ਦੂੰਗਾ ਕਹਿੰਦਾ। ਤਾਂ ਫਿਰ ਵੀਹ ਆਇਤ ਦੇ ਵਿੱਚ ਲਿਖਿਆ, ਪਰ ਜਦੋਂ ਉਸਨੇ ਇਹ ਬਾਰੇ ਸੋਚਿਆ ਤਾਂ ਪ੍ਰਭੂ ਦੇ ਇੱਕ ਦੂਤ ਨੇ ਉਸ ਉਸ ਦੇ ਸੁਪਨੇ ਵਿੱਚ ਦਰਸ਼ਨ ਦਿੱਤਾ ਅਤੇ ਦਿੱਤਾ ਅਤੇ ਦੂਤ ਨੇ ਦਿੱਤਾ ਅਤੇ ਕਿਹਾ, ਹੇ ਯੂਸਫ, ਦਾਊਦ ਦੇ ਪੁੱਤਰ, ਤੂੰ ਮਰੀਅਮ ਨੂੰ ਆਪਣੀ ਪਤਨੀ ਸਵੀਕਾਰ ਕਰਨ ਤੋਂ ਨਾ ਘਬਰਾ, ਜਿਹੜਾ ਬੱਚਾ ਉਸ ਦੀ ਕੁੱਖ ਵਿੱਚ ਹੈ ਉਹ ਪਵਿੱਤਰ ਆਤਮਾ ਤੋਂ ਹੈ। ਪ੍ਰਭੂ ਯਿਸੂ ਮਸੀਹ ਦੇ ਸਵਰਗ ਦੂਤ ਨੇ ਸੁਪਨੇ ਦੇ ਵਿੱਚ ਆ ਕੇ ਯੂਸਫ ਨੂੰ ਕਿਹਾ, ਯੂਸਫ ਕਹਿੰਦਾ ਤੂੰ ਨਾ ਡਰ, ਕਹਿੰਦਾ ਕਹਿੰਦਾ ਜਿਹੜਾ ਉਹਦੇ ਗਰਭ ਦੇ ਵਿੱਚ ਕਹਿੰਦਾ ਬੱਚਾ ਗਾ, ਕਹਿੰਦਾ ਉਹ ਪਵਿੱਤਰ ਆਤਮਾ ਤੋਂ ਆ। ਕਹਿੰਦਾ ਇਹ ਪ੍ਰਭੂ ਯਿਸੂ ਮਸੀਹ ਦਾ ਕਿੱਡਾ ਪਲਾਨ ਸੀਗਾ ਮਰੀਅਮ ਦੇ ਉੱਤੇ। ਕਹਿੰਦਾ ਉਹ ਪਵਿੱਤਰ ਆਤਮਾ ਤੋਂ ਹੋਊਗਾ। ਫਿਰ ਇਦੂ ਗਾਹਾਂ ਇੱਕੀ ਆਇਤ ਦੇ ਵਿੱਚ ਲਿਖਿਆ, ਮਰੀਅਮ ਇੱਕ ਪੁੱਤਰ ਨੂੰ ਜਨਮ ਦੇਵੇਗੀ ਅਤੇ ਉਸ ਦਾ ਨਾਂ ਉਸ ਦਾ ਨਾਂ ਯਿਸੂ ਰੱਖੇਗੀ। ਉਹ ਆਪਣੇ ਲੋਕਾਂ ਨੂੰ ਉਹ ਦੇ ਪਾਪਾਂ ਤੋਂ ਬਚਾਉਣ ਬਚਾਉਣ ਵਾਸਤੇ ਆਵੇਗਾ। ਜਿਹੜਾ ਕਹਿੰਦਾ ਮਰੀਅਮ ਦੀ ਕੁੱਖ ਦੇ ਵਿੱਚ ਬੱਚਾ ਹੋਊਗਾ, ਕਹਿੰਦਾ ਉਹ ਲੋਕਾਂ ਦਾ ਉਧਾਰ ਕਰਨ ਵਾਸਤੇ, ਪਾਪਾਂ ਤੋਂ ਬਚਾਉਣ ਵਾਸਤੇ ਆਊਗਾ ਕਹਿੰਦਾ।
ਉਹ ਪਾਪਾਂ ਦੀ ਮਾਫੀ ਦੇਣ ਵਾਸਤੇ ਆਊਗਾ। ਯੂਸਫ ਵੀ ਉਸ ਟਾਈਮ ਬਹੁਤ ਡਰ ਗਿਆ ਸੀਗਾ ਵੀ ਮੈਨੂੰ ਚੁੱਪ ਚਪੀਤੇ ਕੀ ਕਰ ਦੂੰ, ਛੱਡ ਦੇਊਂਗਾ। ਪਰ ਪ੍ਰਭੂ ਯਿਸੂ ਮਸੀਹ ਦਾ ਬਹੁਤ ਤਕੜਾ ਪਲਾਨ ਸੀਗਾ ਮਰੀਅਮ ਦੇ ਉੱਤੇ, ਬਹੁਤ ਤਕੜਾ ਪਲਾਨ ਸੀ ਪ੍ਰਭੂ ਦਾ ਕਿ ਮਰੀਅਮ ਦੇ ਗਰਭ ਦੇ ਵਿੱਚ ਇੱਕ ਪ- ਬੱਚੇ ਪੈਦਾ ਹੋਊਗਾ, ਉਹ ਸਾਰੀ ਦੁਨੀਆ ਦਾ ਉਧਾਰ ਕਰੂਗਾ, ਉਹ ਸਾਰੀ ਦੁਨੀਆ ਦੇ ਪਾਪਾਂ ਨੂੰ ਆਪਦੇ ਸਰੀਰ ਦੇ ਉੱਤੇ ਚੁੱਕੂਗਾ। ਇਹ ਇਹ ਪ੍ਰਭੂ ਯਿਸੂ ਮਸੀਹ ਦਾ ਇਹ ਪਲਾਨ ਸੀਗਾ, ਬਹੁਤ ਤਕੜਾ ਪਲਾਨ ਸੀ ਉਸ ਮਾਲਕ ਦਾ ਕਿ ਇੱਕ ਮਰੀਅਮ ਬੱਚੇ ਨੂੰ ਪੈਦਾ ਕਰੂਗੀ।